ਅ, ਅੱਜ ਮੈਂ ਜੀ ਅ, ਫਰੀਦਕੋਟ ਪਹੁੰਚਾ ਔਰ ਮੇਰੇ ਕੁਲੀਗ ਗੁਰਦਿੱਤ ਸਿੰਘ ਸੇਖੋਂ ਜੀ, ਐਮਐਲਏ ਸਾਹਿਬ ਲੋਕਲ, ਔਰ ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਾਡੇ ਬਹੁਤ ਸਾਰੇ ਜਿਹੜੇ ਸੀਨੀਅਰ ਲੀਡਰ ਸਾਡੇ ਨਾਲ ਮੌਜੂਦ ਹੈ ਜੀ। ਜਿਹੜਾ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਲੁਧਿਆਣੇ ਤੋਂ ਯੁੱਧ ਨਸ਼ੇ ਵਿਰੁੱਧ ਦੀ ਸ਼ੁਰੂਆਤ ਕੀਤੀ ਸੀ, ਉਹਦੇ ਵਾਸਤੇ ਮੈਂ ਸਾਰੇ ਜ਼ਿਲ੍ਹਿਆਂ ਦਾ ਟੂਰ ਕਰ ਰਿਹਾ ਤੇ ਇਸ ਵੇਲੇ ਮੈਂ ਫਰੀਦਕੋਟ ਹਾਂ। ਤੇ ਇਹਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ ਸੱਠ ਬੈੱਡ ਸੀਗੇ ਡੀ ਐਡਿਕਸ਼ਨ ਦੇ ਵਿੱਚ ਤੇ ਅੱਜ ਅਸੀਂ ਵਧਾ ਕੇ ਉਹਨਾਂ ਨੂੰ ਤਿੰਨ ਸੌ ਬੈੱਡ ਕੀਤੇ ਆ, ਤਾਂ ਕਿ ਕਿਸੇ ਨੂੰ ਵੀ ਇਲਾਜ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਸ ਤੋਂ ਸਿਵਾਏ ਜਿਹੜੇ ਸਾਡੇ ਓਟ ਸੈਂਟਰ ਹੈ, ਬਹੁਤ ਅੱਛੇ ਚੱਲ ਰਹੇ ਆ ਔਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਲੋਕਾਂ ਨੂੰ ਵਿਸ਼ਵਾਸ ਹੋ ਰਿਹਾ। ਔਰ ਇਹ ਜਿਹੜੀ ਅ, ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ ਪੰਜਾਬ ਸਰਕਾਰ ਦੀ, ਇਹ ਅ, ਨਸ਼ੇ ਕਰਨ ਵਾਲਿਆਂ ਵਾਸਤੇ ਤਾਂ ਵਰਦਾਨ ਸਾਬਤ ਹੋ ਹੀ ਰਹੀ ਹੈ, ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜਾ ਜੁਰਮ ਹੈ, ਕ੍ਰਾਈਮ ਹੈ, ਜਿਹੜਾ ਪੈਟੀ ਕ੍ਰਾਈਮ ਹੈ, ਸਨੈਚਿੰਗਸ, ਹੋਰ ਜਿੰਨਾ ਵੀ ਤੁਹਾਡੇ ਲ- ਲੁੱਟਾਂ ਖੋਹਾਂ, ਉਹਦੇ ਉਹ- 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 ਉਹਨੂੰ ਵੀ ਠੱਲ੍ਹ ਪੈ ਰਹੀ ਆ। ਔਰ ਇਹਦੇ ਨਾਲ ਨਾਲ ਜਿਹੜਾ ਸਾਡਾ ਅਹ, ਜਿਵੇਂ ਚਾਹੇ ਸਾਡੀਆਂ ਜੇਲ੍ਹਾਂ ਹੈਗੀਆਂ ਜਿਹੜੀਆਂ ਓਵਰ ਕਰਾਊਡਡ ਹੈ, ਉਹਦੇ ਚ ਜ਼ਿਆਦਾ ਜਿਹੜੀ ਓਵਰ ਕਰਾਊਡਿੰਗ ਹੈ ਉਹ ਅਹ, ਜਿਹੜੇ ਡਰੱਗ ਰਿਲੇਟਡ ਕੇਸਸ ਆ ਉਹਦੇ ਕਰਕੇ ਆ, ਤੇ ਜੁਡੀਸ਼ਰੀ ਉੱਤੇ ਵੀ ਲੋਡ ਘਟੇਗਾ ਔਰ ਸਮਾਜ ਨੂੰ ਇਹਦੇ ਲੰਬੇ ਸਮੇਂ ਦੇ ਵਿੱਚ ਬਹੁਤ ਫਾਇਦੇ ਹੋਣਗੇ ਕਿ ਜਦੋਂ ਬੱਚੇ ਨਸ਼ਾ ਛੱਡ ਕੇ ਕੰਮ ਤੇ ਲੱਗਣਗੇ, ਪ੍ਰੋਡਕਟਿਵਿਟੀ ਵਧੇਗੀ। ਔਰ ਇਹਦੇ ਵਾਸਤੇ ਅਸੀਂ ਕੰਪਰੀਹੈਂਸਿਵ ਵਿਊ ਲੈ ਕੇ, ਜਿਸ ਤਰ੍ਹਾਂ ਮੈਂ ਦੱਸਿਆ ਵੀ ਤਿੰਨ ਸੌ ਜਿਹੜੇ ਅਸੀਂ de addiction beds plus rehab, ਤੇ ਇਹਦੇ ਨਾਲ ਅਸੀਂ ਸਕਿੱਲ ਡਿਵੈਲਪਮੈਂਟ, ਜਿਹੜੇ ਬੱਚੇ ਸਾਡੇ ਕੋਲੇ ਆਣਗੇ ਉਹਨਾਂ ਨੂੰ ਸਾਰਿਆਂ ਨੂੰ, ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਲਿਕੁਇਡ ਮੈਥਾਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਔਰ ਓਰਲ ਸਬਸਟੀਟਿਊਸ਼ਨ ਥੈਰੇਪੀ ਸਾਡੀ ਆਲਰੇਡੀ ਚੱਲ ਰਹੀ ਆ। ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਬੱਚੇ ਐਚ ਆਈ ਵੀ ਤੋਂ, ਮਤਲਬ ਜਿਹੜਾ ਹੈਗਾ ਤੁਹਾਡਾ ਏਡਸ ਦੀ ਬਿਮਾਰੀ ਤੋਂ, ਕਾਲੇ ਪੀਲੀਏ ਤੋਂ ਬਚਣਗੇ, ਤੇ ਦੂਜੀ ਗੱਲ ਹੈ ਕਿ ਜਦੋਂ ਨਸ਼ਾ ਛੱਡਣਗੇ, ਕੰਮ ਸਿੱਖਣਗੇ, ਤੇ ਅਸੀਂ ਇਸੇ ਤਰ੍ਹਾਂ ਇੰਡਸਟਰੀ ਦੇ ਨਾਲ ਤੇ ਕਿਹੜੇ ਕਿਹੜੇ ਉਹਨਾਂ ਨੂੰ ਸਕਿੱਲ ਚਾਹੀਦੇ ਆ, ਸੌਫਟ ਸਕਿੱਲ ਕਿਹੜੇ ਕਿਹੜੇ ਆ, ਖੇਤੀਬਾੜੀ ਦੇ ਆਧਾਰਿਤ ਕਿਹੜੇ ਕਿਹੜੇ ਆ, ਆਈਟੀਆਈ ਚ ਕਿਹੜੇ ਕਿਹੜੇ ਸਿੱਖ ਸਕਦੇ, ਉਹਨਾਂ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਇੱਕ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀਆਂ ਬਣਾ ਕੇ ਤੇ ਉਹਨਾਂ ਨੂੰ ਪਹਿਲਾਂ ਕੰਮ ਸਿਖਾ ਕੇ ਤੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ। ਉਹਦੇ ਵਾਸਤੇ ਜਿਵੇਂ ਖੇਤੀਬਾੜੀ 'ਚ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਹਦੇ 'ਚ ਦੋ ਲੱਖ ਤੋਂ ਲੈ ਕੇ ਪੱਚੀ ਲੱਖ ਰੁਪਏ ਤੱਕ ਜਿਹੜਾ ਹੈਗਾ ਉਹ ਉਹਨਾਂ ਨੂੰ ਲੋਨ ਮਿਲਦਾ ਹੈ। ਉਹਦੇ ਵਿੱਚ ਮੇਜਰ ਕੰਪੋਨੈਂਟ ਸਬਸਿਡੀ ਹੈ। ਅਹ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਹੋਰ ਵੀ ਜਿਹੜੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਅਹ ਆਪਣੇ ਅਹ ਕੋਈ ਬੰਦਾ ਆਪਣਾ ਕੋਈ ਅਹ, ਅਹ, ਕੰਮ ਸ਼ੁਰੂ ਕਰਨਾ ਚਾਹੁੰਦਾ ਹੈ, ਚਾਹੇ ਕੋਈ ਛੋਟਾ ਮੋਟਾ ਉਹਦਾ ਆਪਣਾ ਕੋਈ ਐਂਟਰਪ੍ਰਾਈਜ਼ ਹੋਵੇ ਜਾਂ ਕੋਈ ਆਪਣੀ ਬੱਸ ਖਰੀਦਣਾ ਚਾਹੁੰਦਾ ਹੈ, ਸੋ ਉਹਨਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਉਹ ਲੋਨ ਦੀ ਫੈਸਿਲਿਟੀ ਵੀ ਕਰ ਰਹੇ ਆ। ਸੋ ਇੱਕ ਕੰਪਰੀਹੈਂਸਿਵ ਪੈਕੇਜ ਹੈ ਕਿ ਨਸ਼ਾ ਛੁਡਾਉਣਾ, ਫਿਰ ਕੰਮ ਤੇ ਲਾਣਾ ਤੇ ਉਹਦੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਾਣਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਸਖਤੀ ਹੈ ਉਹ ਪੂਰੀ ਵਰਤੀ ਜਾਂਦੀ ਹੈ, ਇਸ ਤਰ੍ਹਾਂ ਵਰਤੀ ਜਾਂਦੀ ਰਹੇਗੀ। ਤੇ ਉਹਦਾ ਵੀ ਬਹੁਤ ਅੱਛਾ ਰਿਜ਼ਲਟ ਆ ਰਿਹਾ ਕਿ ਜਿਹੜੇ ਅਹ, ਪਹਿਲਾਂ ਛੋਟੇ-ਮੋਟੇ ਕਹਿੰਦੇ ਸੀ, ਹੁਣ ਵੱਡੇ ਸਮਗਲਰ ਬਹੁਤ ਸਾਰੇ ਜਿਹੜੇ ਦੂਜੇ ਬੰਦੇ ਵੀ ਫੜੇ ਜਾ ਰਹੇ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਜਿਹੜੀ ਪਿਛਲੇ ਬਹੁਤ ਤਿੰਨ ਚਾਰ ਦਹਾਕਿਆਂ ਤੋਂ ਸਿਆਸੀ ਪੁਸ਼ਤ ਪਨਾਹੀ ਸੀ, ਜਿਹੜੀ ਕਿ ਪੋਲੀਟੀਕਲ ਪੈਟਰੋਨੇਜ ਸੀ ਨਸ਼ਿਆਂ ਦੇ ਬਿਜ਼ਨਸ ਦੀ, ਉਹ ਸਾਰੀ ਖਤਮ ਕਰਤੀ ਹੈ। ਹੁਣ ਇਸ ਵੇਲੇ ਕੋਈ ਪੋਲੀਟੀਕਲ ਪੈਟਰੋਨੇਜ ਨਹੀਂ ਹੈ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੀ ਹਾਲਤ ਇੱਥੇ ਤੱਕ ਪਹੁੰਚ ਗਈ ਆ ਕਿ ਪਾਕਿਸਤਾਨ ਤੋਂ ਡਰੋਨ ਆਉਂਦੀ ਸੀ, ਨਸ਼ਾ ਸੁੱਟ ਕੇ ਜਾਂਦੀ ਸੀ, ਉਹਦੇ 'ਚ ਸੱਤਰ ਪਰਸੈਂਟ ਰਿਡਕਸ਼ਨ ਹੋਈ ਆ ਜੀ, ਸੱਤਰ ਪਰਸੈਂਟ ਘੱਟ ਆਉਂਦੀ ਆ। ਤੇ ਜੇ ਕੋਈ ਪੈਕਟ ਸੁੱਟ ਵੀ ਜਾਂਦਾ, ਉਹਨੂੰ ਚੱਕਣ ਨਹੀਂ ਜਾਂਦਾ ਕੋਈ ਵੀ। ਉਹ ਕਹਿੰਦਾ ਜੀ ਚੱਕਣ ਕਿਉਂ ਨਹੀਂ ਜਾਂਦੇ? ਕਹਿੰਦਾ ਜੀ ਜਿਹੜੀ ਪੰਜਾਬ police ਹੈ, ਗਿੱਟੇ ਸੇਕ ਦਿੰਦੀ ਆ ਪਿੱਛੋਂ। ਤੋ ਇੱਕ ਜਿਹੜਾ ਇੱਕ ਫੀਅਰ ਆਫ ਗੋਡ ਤੇ ਫੀਅਰ ਆਫ police ਜਿਹੜਾ ਜਿਹੜਾ ਸਿਕਿਉਰਿਟੀ ਏਜੰਸੀਜ਼ ਦਾ, ਉਹ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਹੈਗਾ, ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ। ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਆ ਤੇ ਜਾਂ ਉਹ ਇਹ ਕੰਮ ਛੱਡ ਰਹੇ ਆ ਉਹ। ਸੋ ਇਹ ਓਵਰਆਲ ਜਿਹੜਾ ਇਹਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਲੋਕਾਂ ਵੱਲੋਂ ਵੀ, ਖਾਸ ਕਰਕੇ ਮਾਤਾਵਾਂ ਵੱਲੋਂ ਤੇ ਭੈਣਾਂ ਵੱਲੋਂ। ਉਹ ਉਹ ਬਹੁਤ ਜ਼ਿਆਦਾ ਅਸੀਸਾਂ ਦਿੰਦੀਆਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੂੰ ਔਰ police ਨੂੰ ਔਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਇਹ ਬਹੁਤ ਨੇਕ ਕੰਮ ਕਰਦੇ ਹੋ, ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਇਸ ਨਾਮੁਰਾਦ ਜਿਹੜੀ ਹੈਗੀ ਆ ਅਲਾਮਤ ਤੋਂ ਤੁਸੀਂ ਬਚਾ ਰਹੇ ਹੋ। ਤੇ ਇਹ ਸਾਡਾ ਜਿਹੜਾ ਮੁੱਖ ਕੰਮ ਹੈ ਜੀ, ਉਹ ਹੈਗਾ ਕਿ ਬੱਚਿਆਂ ਨੂੰ ਨਸ਼ੇ ਛਡਾਉਣਾ, ਕੰਮ ਸਿਖਾਉਣਾ ਤੇ ਕੰਮ ਤੇ ਲਾਉਣਾ। ਤੇ ਦੂਜਾ ਜਿਹੜਾ ਮੇਰੇ ਮਿਸ਼ਨ ਦਾ ਪਾਰਟ ਆ, ਜਿਹਦੇ ਕਰਕੇ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ, ਉਹ ਹੈਗਾ ਕਿ ਡੇਂਗੂ, ਚਿਕਨਗੁਨੀਆ, ਮਲੇਰੀਆ, ਡਾਇਰੀਆ, ਤੁਹਾਡੇ ਜਿਸ ਤਰ੍ਹਾਂ ਹੋ ਗਿਆ ਵੀ ਕੋਲਰਾ ਵਗੈਰਾ, ਇਹ ਜਦੋਂ ਬਰਸਾਤ ਆਉਂਦੀ ਆ, ਬਾਰਿਸ਼ਾਂ ਸ਼ੁਰੂ ਹੁੰਦੀਆਂ, ਇੱਕ ਬਾਰਿਸ਼ ਪੈ ਗਈ ਹੈ ਤੇ ਉਹਦੇ ਵਿੱਚ ਇਹ ਬਿਮਾਰੀਆਂ ਬਹੁਤ ਵੱਧ ਜਾਂਦੀਆਂ। ਔਰ ਏਮਜ਼ ਦੀ ਸਟੱਡੀ ਹੋਈ ਸੀ ਜੀ, ਆਲ ਇੰਡੀਆ ਇੰਸਟੀਚਿਊਟ ਦੀ, ਕਿ ਦਸ ਦੇ ਵਿੱਚੋਂ ਅੱਠ ਬੰਦੇ, ਜਦੋਂ ਕੋਈ ਬੰਦਾ ਬਿਮਾਰ ਹੋ ਜਾਏ, ਕਿਸੇ ਨੂੰ ਡੇਂਗੂ ਹੋ ਜਾਏ, ਚਿਕਨਗੁਨੀਆ ਹੋ ਜਾਏ, ਕਿਸੇ ਦਾ ਕਿਸੇ ਨੂੰ ਲਕਵਾ ਹੋ ਜਾਏ, ਕਿਸੇ ਨੂੰ ਹਾਰਟ ਅਟੈਕ ਹੋ ਜਾਏ ਤੇ ਉਹਨੂੰ ਹਸਪਤਾਲ, ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਜਾਏ, ਤੇ ਜਿਹੜੇ ਉਹਨਾਂ ਨੂੰ ਆਪਣੇ ਕੋਲੋਂ ਪੈਸੇ ਖਰਚਣੇ ਪੈਂਦੇ ਆ, ਆਪਣੀ ਜੇਬ ਚੋਂ ਖਰਚਣੇ ਪੈਂਦੇ ਆ, ਆਊਟ ਆਫ ਪਾਕਟ ਐਕਸਪੈਂਸਸ ਉਹਨਾਂ।
Delhi crime nationalnews, ਨਜ਼ਰ ਸਭ ਪਰ।